ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
Thank you so much ਜੀ, thank you so much ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੰਧੂ ਸਾਹਿਬ, ਭਾਰਤੀ ਜਨਤਾ ਪਾਰਟੀ ਦੱਸਦੇ ਨੇ ਕਿ ਬਹੁਤ ਅਗਰੈਸਿਵਲੀ ਸਿਆਸੀ ਖੇਤਰ ਦੇ ਵਿੱਚ ਪਲਾਂਘਾਂ ਪੱਟ ਰਹੀ ਹੈ ਤੇ ਗਾਂਹ ਨੂੰ ਪਤਾ ਨਹੀਂ ਕੀ ਹੋਣਾ, ਪਰ ਫਿਲਹਾਲ ਉਹ ਚਾਹੁੰਦੇ ਨੇ ਕਿ ਆਪਣੇ ਬਲਬੂਤੇ ਦੇ ਉੱਤੇ ਚੋਣਾਂ ਲੜੀਆਂ ਜਾਣ। ਉਹ ਵਰਟੀਕਲ ਐਂਡ ਹੌਰੀਜ਼ੌਂਟਲ ਬਹੁਤ ਸਾਰੀਆਂ ਯੋਜਨਾਵਾਂ ਦੇ ਤਹਿਤ ਗਰੋ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ। ਔਰ ਦੱਸੋ ਸਾਨੂੰ ਭਲਾ ਕੀ ਲੋੜ ਪੈ ਗਈ ਹੈ? ਦੋਸ਼ ਲੱਗ ਰਹੇ ਨੇ ਕਿ ਉਹ aam admi party ਚੋਂ ਖੁੰਘ ਕੇ MLA ਆਪਣੇ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੀ ਹੈ।
ਇਹਦੇ 'ਚ ਇਹ ਹੈ ਵੀਰ ਜੀ, ਪਹਿਲੀ ਗੱਲ ਤਾਂ ਤੁਹਾਡੀ ਬਿਲਕੁਲ ਵਾਜਬ ਹੈਗੀ ਹੈ ਕਿ ਭਾਰਤੀ ਜਨਤਾ ਪਾਰਟੀ ਪੂਰੇ ਜੋਸ਼ੋ ਖਰੋਸ਼ ਨਾਲ ਲੱਗੀ ਹੋਈ ਹੈ ਲੋਕਾਂ ਦੇ ਵਿੱਚ ਵਿਚਰਨ ਵਾਸਤੇ, ਲੋਕਾਂ ਨੂੰ ਨਾਲ ਜੋੜਨ ਵਾਸਤੇ। ਆਮ ਜਿਹੜੇ ਹੈਗੇ ਆ ਲੋਕ, ਪਿੰਡਾਂ ਦੇ ਲੋਕ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਵੱਡੀ ਪੱਧਰ ਤੇ ਜੁੜ ਰਹੇ ਨੇ। ਪਰ ਦੂਸਰੀ ਜਿਹੜੀ ਗੱਲ, ਇਹ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਨੇ, ਇਹ ਆਪਣੀ ਡਿੱਗਦੀ ਜਾ ਰਹੀ ਸਾਖ ਨੂੰ ਬਚਾਉਣ ਵਾਸਤੇ ਜਿਹੜੇ ਹੈਗੇ ਨੇ ਇਹਨਾਂ ਦਾ ਲਾਸਟ ਉਪਰਾਲਾ ਹੈ, ਕਿਉਂਕਿ ਆਖਰੀ ਸਾਲ ਹੈ ਤੇ ਇਹਨਾਂ ਨੂੰ ਇਹ ਲੱਗਦਾ ਹੈਗਾ ਵੀ ਕਿਵੇਂ ਨਾ ਕਿਵੇਂ ਕਰਕੇ, ਕਿਉਂਕਿ ਅੱਗੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਕਰਦੇ ਨੇ, ਲੋਕ ਵੱਡੀ ਗਿਣਤੀ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਰਹੇ ਨੇ, ਤਾਂ ਇਹ ਵੱਧਦੀ ਹੋਈ ਸਾਖ ਨੂੰ ਦੇਖ ਕੇ, ਆਪਣੀ ਡਿੱਗਦੀ ਹੋਈ ਸਾਖ ਨੂੰ ਦੇਖ ਕੇ aam admi party ਜਿਹੜੀ ਤਾਂ ਇਹ ਭਾਰਤੀ ਜਨਤਾ ਪਾਰਟੀ ਦੇ ਇਸ ਤਰ੍ਹਾਂ ਦੇ ਐਲੀਗੇਸ਼ਨ ਲਾਉਂਦੇ ਨੇ। ਔਰ ਇਸ ਤੋਂ ਪਹਿਲਾਂ ਵੀ ਦੋ ਵਾਰੀ ਇਹਨਾਂ ਨੇ ਜਿਹੜੇ ਐਲੀਗੇਸ਼ਨ ਲਾਏ ਸੀ ਆਪਰੇਸ਼ਨ ਲੋਟਸ ਦੇ, ਤਾਂ ਇਹਨਾਂ ਦੀ ਸਰਕਾਰ ਆ ਖੁਦ ਦੀ ਪੰਜਾਬ ਦੇ ਅੰਦਰ, ਉਹ ਜਿਹੜੇ ਐਲੀਗੇਸ਼ਨ ਲਾਏ ਸੀ ਉਹਨਾਂ ਦਾ ਹੁਣ ਤੱਕ ਕੀ ਬਣਿਆ? ਅੱਜ ਤੱਕ ਕੋਈ ਕਾਰਵਾਈ ਹੋਈ ਆ? ਕੁਛ ਕਰ ਨਹੀਂ ਸਕੇ, ਨਾ ਹੀ ਉਦੋਂ ਕੋਈ ਲੋਟਸ ਦਾ ਸੀਗਾ, ਨਾ ਕੋਈ ਹੁਣ ਲੋਟਸ ਦਾ ਹੈਗਾ। ਇਹ ਸਿਰਫ ਜਿਹੜਾ ਹੈਗਾ ਇੱਕ ਕਹਿਣ ਘੋਣ ਦੀਆਂ ਗੱਲਾਂ ਹੈ ਕਿ ਚਰਚਾ ਦੇ ਵਿੱਚ ਰਹਿਣ ਦਾ, ਕਿਉਂਕਿ ਜਿਵੇਂ ਲਾਅ ਐਂਡ ਆਰਡਰ the position ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਬਹੁਤ ਮਾੜੀ ਹੈ, ਆਪਾਂ ਸਾਰੇ ਮੀਡੀਆ 'ਚ ਵੀ ਪਤਾ ਹੈਗਾ, ਪੂਰੀ ਦੁਨੀਆ ਦੇ ਵਿੱਚ ਪਤਾ ਜਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਹੈਗਾ। ਤਾਂ ਉਸ ਚੀਜ਼ ਪਾਸਿਓਂ ਧਿਆਨ ਹਟਾਉਣ ਵਾਸਤੇ ਆਮ ਲੋਕਾਂ ਦਾ ਨਵੇਂ ਤੋਂ ਨਵਾਂ ਕੋਈ ਸ਼ਗੂਫਾ ਛੱਡਦੇ ਨੇ। ਤੇ ਅੱਜ ਵੀ ਜਿਹੜਾ ਹੈਗਾ ਮੈਡਮ ਨਰਿੰਦਰ ਕੌਰ ਭਰਾਜ ਜਿਹੜੇ ਹੈਗੇ ਜ਼ਿਲ੍ਹਾ ਸੰਗਰੂਰ ਨਾਲ ਸੰਬੰਧ ਰੱਖਦੇ ਨੇ, MLA ਨੇ aam admi party ਦੇ। ਤੁਸੀਂ ਇਹ ਦੇਖੋ ਕਿ ਉਹ ਕਹਿੰਦੇ ਜੇ ਇਹ ਪਹਿਲਾਂ ਇਹਨਾਂ ਨੇ ਐਲੀਗੇਸ਼ਨ ਲਾਏ ਸੀ 25-25 ਹਜ਼ਾਰ ਕਰੋੜ, 25-25 ਕਰੋੜ ਦੇ ਵਿੱਚ ਜਿਹੜੇ ਹੈਗੇ ਆ ਸਾਡੇ MLA ਖਰੀਦਣਾ ਚਾਹੁੰਦੇ ਨੇ, ਤੇ ਇਸ ਵਾਰੀ ਤਾਂ ਇਹਨਾਂ ਨੇ ਉਹ ਨਹੀਂ ਲਾਇਆ ਹੈਗਾ। ਇਹਨਾਂ ਨੇ ਕਿਹਾ ਹੈਗਾ ਕਿ ਸਾਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਆ, ਸਾਡਾ ਮਤਲਬ ਕੋਈ ਇਹਨਾਂ ਕੋਲੇ ਠੋਸ ਸਬੂਤ ਹੈ ਨਹੀਂ। ਜੇ ਇਹਨੂੰ ਪੁੱਛੋ ਵੀ ਤੁਸੀਂ ਕੋਈ ਮੀਟਿੰਗ ਹੋਈ ਆ ਤੁਹਾਡੀ ਜਿਨ੍ਹਾਂ ਤੇ ਐਲੀਗੇਸ਼ਨ ਲਾਇਆ ਹੈ, ਸਰਦਾਰ ਨਾਇਬ ਸਿੰਘ ਸੈਣੀ ਜਿਹੜੇ ਮੁੱਖ ਮੰਤਰੀ ਨੇ ਹਰਿਆਣੇ ਦੇ, ਬਹੁਤ ਨੇਕ ਲੀਡਰ ਨੇ, ਜ਼ਮੀਨ ਨਾਲ ਜੁੜੇ ਹੋਏ ਨੇ, ਲੋਕਾਂ ਨਾਲ ਨਿੱਜੀ ਤੌਰ ਤੇ ਰਾਬਤਾ ਹੇਠਲੇ ਪੱਧਰ ਤੋਂ ਉੱਠ ਕੇ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚੇ ਨੇ, ਔਰ ਪੰਜਾਬ ਦੇ ਲੋਕ ਖਾਸ ਤੌਰ ਤੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਔਰ ਦਸਤਾਰ ਸਜਾ ਕੇ ਜੇ ਕਿਤੇ ਪੰਜਾਬ ਦੇ ਵਿੱਚ ਕਿਤੇ ਵੀ ਉਹਦਾ ਮਤਲਬ ਆਉਂਦੇ ਨੇ, ਉਹਨਾਂ ਦਾ ਟੂਰ ਪ੍ਰੋਗਰਾਮ ਹੁੰਦਾ ਜਾਂ ਪੰਜਾਬੀ ਕਿਸੇ ਸਮਾਗਮ ਦੇ ਵਿੱਚ ਜਾਂਦੇ ਨੇ, ਸਿਰ ਤੇ ਵਧੀਆ ਦਸਤਾਰ ਸਜਾ ਕੇ ਜਾਂਦੇ ਨੇ। ਪੰਜਾਬ ਨੂੰ ਉਹ ਪਿਆਰ ਕਰਦੇ ਨੇ, ਪੰਜਾਬ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ। ਉਹਨਾਂ ਦੇ ਜੋ ਪਿਆਰ ਵੱਧ ਰਿਹਾ ਹੈਗਾ ਲੋਕਾਂ ਦੇ ਵਿੱਚ ਉਹਨਾਂ ਦੇ ਰਾਹੀਂ, ਤਾਂ ਉਹਨਾਂ ਨੂੰ ਲੈਟ ਡਾਊਨ ਕਰਨ ਵਾਸਤੇ ਉਹਨਾਂ ਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਲਾਉਣ ਤਾਂ ਲਾਏ ਜਾਂਦੇ ਨੇ ਤਾਂ ਕਿ ਉਹ ਪੰਜਾਬ ਦੇ ਵਿੱਚ ਜਿਹੜਾ ਹੈਗਾ, ਪੰਜਾਬ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਪਸੰਦ ਕਰਦੇ ਨੇ। ਤਾਂ ਇੱਕ ਉਸ ਲੀਡਰ ਨੂੰ ਚੁਣਿਆ ਗਿਆ ਕਿ ਜਿਹਦੇ ਲੋਕਾਂ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਉਹਨਾਂ ਦਾ ਚੰਗਾ ਅਕਸ ਹੈਗਾ। ਤਾਂ ਜਦੋਂ ਵੀ ਇਹ ਐਲੀਗੇਸ਼ਨ ਕਿਤੇ ਲਾਉਂਦੇ ਨੇ, ਇਹ ਪਹਿਲਾਂ ਵੀ ਜਿਹੜਾ ਐਲੀਗੇਸ਼ਨ ਲਾਇਆ ਸੀ ਤੇ ਇਹਨਾਂ ਨੇ ਕਿਹਾ ਸੀ ਸਾਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਆਉਂਦੇ ਨੇ, ਕਿਸੇ ਪੰਜਾਬ ਚੋਂ ਕਿਸੇ ਲੀਡਰ ਦਾ ਨਾਂ ਨਹੀਂ ਲਿਆ ਗਿਆ। ਹੁਣ ਵੀ ਜਿਹੜਾ ਲਾਇਆ ਗਿਆ ਐਲੀਗੇਸ਼ਨ ਲਾਇਆ ਗਿਆ, ਉਹ ਲਾਇਆ ਗਿਆ ਮੁੱਖ ਮੰਤਰੀ ਹਰਿਆਣੇ ਦੇ ਸਰਦਾਰ ਨਾਇਬ ਸਿੰਘ ਸੈਣੀ ਹੋਰਾਂ ਤੇ। ਪੰਜਾਬ ਦੇ ਕਿਸੇ ਲੀਡਰ ਨੇ ਇਹਨਾਂ ਨੂੰ ਅਪਰੋਚ ਨਹੀਂ ਕੀਤਾ। ਔਰ ਫਿਰ ਉਸ MLA ਨੂੰ ਤੁਸੀਂ ਇਹ ਦੇਖੋ ਕਿ ਆਪਰੇਸ਼ਨ ਲੋਟਸ ਦਾ ਮਤਲਬ ਜੋ ਆਪਾਂ ਇਹ ਕਹਿਣਾ ਚਾਹੁੰਦੇ ਨੇ ਕਿ ਇਹ ਉਹ MLA ਆ ਨਰਿੰਦਰ ਕੌਰ ਭਰਾਜ, ਕਿ ਇਹਨਾਂ ਦੇ aam admi party ਦਾ ਹੀ ਇੱਕ ਵਰਕਰ ਲੀਡਰ, ਉਹ ਬੰਦਾ ਜਿਹੜੇ ਇਹਨਾਂ ਦੇ ਉਸ ਵੇਲੇ ਪਹਿਲਾਂ ਆਟੇ ਦੇ ਵਿੱਚ ਪਾਣੀ, ਪਾਣੀ ਦੇ ਵਿੱਚ ਆਟਾ ਘੋਲ ਕੇ ਲੇਵੀ ਬਣਾ ਕੇ ਇਹਨਾਂ ਦੇ ਪੋਸਟਰ ਕੰਧਾਂ ਤੇ ਲਾਉਂਦੇ ਰਹੇ, ਇਹਨਾਂ ਦੀਆਂ ਦਰੀਆਂ ਵਿਛਾਉਂਦੇ ਰਹੇ, ਇਹਨਾਂ ਦੇ ਜੂਠੇ ਭਾਂਡੇ ਚੱਕਦੇ ਰਹੇ, ਇਹਨਾਂ ਨੂੰ ਪਾਣੀ ਪਿਆਉਂਦੇ ਰਹੇ। ਮਤਲਬ ਹਰ ਵਰਕਰ ਨੇ ਜਿਹੜਾ ਕੰਮ ਕੀਤਾ ਸੀਗਾ, ਉਹ ਵਰਕਰ ਇਹਨਾਂ ਕੋਲੇ ਗਿਆ ਕਿ ਮੈਨੂੰ ਤੁਸੀਂ ਟਰੱਕ ਯੂਨੀਅਨ ਦਾ ਪ੍ਰਧਾਨ ਬਣਾ ਦਿਓ। ਤਾਂ ਉਹਦੇ ਨਾਲ ਡੀਲ ਹੋ ਗਈ ਕਿ ਇੰਨੇ ਲੱਖ ਲਵਾਂਗੇ, ਤੈਨੂੰ ਪ੍ਰਧਾਨ ਬਣਾ ਦਾਂਗੇ। ਤੇ ਉਸ ਤੋਂ ਬਾਅਦ ਕੋਈ ਹੋਰ ਬੰਦਾ ਆਇਆ, ਉਹਨੇ ਉਸ ਤੋਂ ਵੱਧ ਪੈਸੇ ਦੇ ਦਿੱਤੇ ਤੇ ਟਰੱਕ ਯੂਨੀਅਨ ਦਾ ਪ੍ਰਧਾਨ ਉਸ ਬੰਦੇ ਨੂੰ ਬਣਾਤਾ। ਪਰ ਜਿਹੜੇ ਬੰਦੇ ਨਾਲ ਪਹਿਲਾਂ ਕਮਿਟਮੈਂਟ ਕੀਤੀ ਸੀ, ਉਹ ਤੋਂ ਪੈਸੇ ਲੈ ਵੀ ਲਏ ਗਏ ਸੀ ਉਹਨਾਂ ਦੇ, ਉਹਦੇ ਦੱਸਣ ਮੁਤਾਬਕ। ਤਾਂ ਉਹ ਬੰਦਾ ਮੁੜ ਕੇ ਮੀਡੀਆ ਦੇ ਵਿੱਚ ਆਇਆ, ਉਹਨੇ ਮੀਡੀਆ ਦੇ ਵਿੱਚ ਆ ਕੇ ਆਪਦੀ ਬਕਾਇਦਾ ਤੌਰ ਤੇ ਉਹਨੇ ਦੱਸਿਆ, ਰੋ ਕੇ ਦੱਸਿਆ ਕਿ ਮੇਰੇ ਨਾਲ ਇਸ ਤਰ੍ਹਾਂ ਹੋਈ, ਮੇਥੋਂ ਇੰਨੇ ਪੈਸੇ ਲੈ ਲਏ, ਤਾਂ ਮੈਨੂੰ ਇਹਨਾਂ ਨੇ ਪ੍ਰਧਾਨ ਬਣਾਉਣਾ ਸੀ, ਪ੍ਰਧਾਨ ਨਹੀਂ ਬਣਾਇਆ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕਿਸੇ ਹੋਰ ਨੂੰ ਬਣਾਤਾ, ਉਹ ਤੋਂ ਪੈਸੇ ਵੱਧ ਲੈ ਲਏ। ਤੇ ਇੱਥੋਂ ਤੱਕ ਕਿ ਉਹਨੇ ਸੁਸਾਈਡ ਕਮਿਟ ਕਰਨ ਵਾਸਤੇ ਵੀ ਉਹਨੇ ਕਿਹਾ ਸੀ ਵੀ ਮੈਂ ਹੁਣ ਇਸ ਤਰ੍ਹਾਂ ਦਾ ਮਾਹੌਲ ਮੈਂ ਜਿਹੜਾ ਸਿਰਜਣ ਜਾ ਰਿਹਾ, ਵੀ ਮੇਰਾ ਦਿਲ ਕਰਦਾ ਕਿ ਮੈਂ ਸੁਸਾਈਡ ਕਰ ਲਾਂ। ਤਾਂ ਇਸ ਤਰ੍ਹਾਂ ਦੇ ਜਿਹੜੇ ਮਾਹੌਲ ਸੀਗੇ, ਇਹ ਉਹ ਲੀਡਰ ਆ ਜਿਹਦੇ ਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਕਿ ਲੱਖਾਂ ਦੇ ਵਿੱਚ ਗੱਲ ਸੀਗੀ ਉਹ, ਤੇ ਹੁਣ ਤਾਂ ਇਹ ਕਰੋੜਾਂ ਕਰੋੜਾਂ ਦੀ ਗੱਲ ਕਰਦੇ ਨੇ। ਜਿਨ੍ਹਾਂ ਨੇ ਉਹ ਨਹੀਂ ਛੱਡੇ ਪੈਸੇ, ਤੇ ਉਹ ਤੁਸੀਂ ਦੱਸੋ ਵੀ ਜੇ ਉਹਨਾਂ ਨੂੰ ਮਿਲਦੇ ਹੁੰਦੇ ਛੱਡ ਦਿੰਦੇ? ਸੋ ਬਿਲਕੁਲ ਨਹੀਂ ਕੋਈ ਇਸ ਤਰ੍ਹਾਂ ਦੀ ਗੱਲਬਾਤ। ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਲੋਕਾਂ ਦੇ ਦਿਲ ਜਿੱਤ ਕੇ, ਲੋਕਾਂ ਦੇ ਨਾਲ ਪਿਆਰ ਬਣਾ ਕੇ, ਲੋਕਾਂ ਦਾ ਸਤਿਕਾਰ ਕਰਕੇ ਪਾਵਰ ਦੇ ਵਿੱਚ ਆਉਣ ਵਾਸਤੇ, ਅੱਗੇ ਆਉਣ ਵਾਸਤੇ ਜਿਹੜੀ ਹਰ ਜਿਹੜੀ ਸੰਭਵ ਜਿਹੜੀ ਕੋਸ਼ਿਸ਼ ਕਰ ਰਹੀ ਹੈਗੀ ਆ, ਲੋਕਾਂ ਦੇ ਕੰਮਕਾਜ, ਲੋਕਾਂ ਨਾਲ ਜੋ ਮਾਨ ਸਤਿਕਾਰ ਕਰਕੇ ਫੇਰ ਅੱਗੇ ਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਨਾ ਕਿ ਇਸ ਤਰ੍ਹਾਂ ਦਾ ਕੋਈ ਸੌਦੇਬਾਜ਼ੀ, ਕਿਉਂਕਿ ਐਲੀਗੇਸ਼ਨ ਇਹ ਲਾਉਂਦੇ ਨੇ, ਕੋਈ ਪ੍ਰੂਫ ਕੁਝ ਹੁੰਦਾ ਨਹੀਂ।
ਜੀ
ਸੋ ਇਹੀ ਹੈ ਕਦੇ ਵੀ।
ਸੰਧੂ ਸਾਹਿਬ, ਤੁਸੀਂ ਇੱਕ ਵੱਡੇ ਅਫਸਰ ਵਜੋਂ ਰਿਟਾਇਰ ਹੋਏ ਹੋ ਤੇ ਪਾਰਟੀ ਜੁਆਇਨ ਕੀਤੀ ਹੈ ਤੁਸੀਂ।
ਜੀ
ਮੈਂ ਤੁਹਾਡੀ ਗੱਲ ਨਾਲ ਕਾਫੀ ਹੱਦ ਤੱਕ ਸਹਿਮਤ ਹਾਂ।
ਜੀ,
ਤੁਹਾਡੀ ਪਾਰਟੀ ਬਾਰੇ ਇਹ ਆਖਰੀ ਸਵਾਲ, ਤੁਹਾਨੂੰ ਸਮਾਂ ਘੱਟ ਹੈ, ਕਿ ਇਹ ਗੱਲ ਮਸ਼ਹੂਰ ਹੋ ਗਈ ਹੈ ਤੁਹਾਡੀ ਪਾਰਟੀ ਬਾਰੇ ਕਿ ਤੁਸੀਂ ਜਿਹੜੇ ਤੁਹਾਡੇ ਵਰਕਰ ਨੇ, ਜਿਹੜੇ ਕੋਰ ਮੈਂਬਰ ਰਹੇ ਨੇ, ਜਾਂ ਤੁਸੀਂ ਜਿਵੇਂ ਨਵੇਂ ਆਏ ਹੋ, ਤੁਹਾਡਾ ਤਾਂ ਸਤਿਕਾਰ ਹੋਏਗਾ, ਪਰ ਜਿਹੜੇ ਦੂਜੀਆਂ ਪਾਰਟੀਆਂ ਚੋਂ ਖੁੰਘ ਕੇ ਲੈ ਕੇ ਆਏ ਨੇ ਜਾਂ ਖੁਦ ਬਖੁਦ ਜਿਨ੍ਹਾਂ ਦਾ ਸਿਆਸੀ ਪੂੰਜੀ ਖਤਮ ਹੋ ਚੁੱਕੀ ਸੀਗੀ, ਉਹ ਜਿਹੜੇ ਭਾਰਤੀ ਜਨਤਾ ਪਾਰਟੀ ਜਾ ਰਹੇ ਨੇ, ਤੁਸੀਂ ਮੁਕਤਸਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਹੋ, ਸਰਦਾਰ ਜਗਮੀਤ ਸਿੰਘ ਬਰਾੜ ਸਾਹਿਬ ਗਏ ਨੇ, ਚਰਨਜੀਤ ਸਿੰਘ ਬਰਾੜ ਸਾਹਿਬ ਗਏ ਨੇ, ਪਹਿਲਾਂ ਰਾਜਾ ਸਾਹਿਬ ਗਏ ਸੀ, ਕੈਪਟਨ ਅਮਰਿੰਦਰ ਸਿੰਘ ਹੋਣੀ ਕਹਿੰਦੇ ਉਹ ਵੀ ਨਾ ਖੁਸ਼ ਨੇ।
thank you ਜੀ। ਜੀ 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 ਜੀ
ਸੋ ਮੈਂ ਸਮਝਦਾ ਕਿ ਜਿਹੜੇ ਬਣੇ ਬਣਾਏ ਲੀਡਰ ਦੂਜੀਆਂ ਪਾਰਟੀਆਂ ਚੋਂ ਭਰਮਾ ਲਏ ਜਾਂਦੇ ਨੇ ਜਾਂ ਉਹ ਸਮਝਦੇ ਨੇ ਕਿ ਭਾਰਤੀ ਜਨਤਾ ਪਾਰਟੀ ਸ਼ਾਇਦ ਫਿਊਚਰ ਦੇ ਵਿੱਚ ਤਕੜੀ ਪਾਰਟੀ ਹੋਣ ਵਾਲੀ ਹੈ, ਉਧਰ ਨੂੰ ਮਹਾਨ ਜਿਨ੍ਹਾਂ ਦਾ ਹੁੰਦਾ ਗਾ ਉਹਨਾਂ ਦਾ ਇੱਜ਼ਤ ਮਾਣ ਨਹੀਂ ਹੁੰਦਾ।
ਜੀ ਜੀ।
ਅੱਜ ਦੀਆਂ ਖਬਰਾਂ ਹੀ ਸੀਗੀਆਂ ਕਿ ਰਾਜਾ ਕੈਪਟਨ ਅਮਰਿੰਦਰ ਸਿੰਘ ਵੀ ਸ਼ਾਇਦ ਨਾ ਖੁਸ਼ ਨੇ ਤੇ ਉਹ ਕਾਂਗਰਸ 'ਚ ਵਾਪਸ ਆ ਜਾਣ ਦੀ ਸੰਭਾਵਨਾ ਵੀ ਹੈਗੀ ਹੈ। ਇਹ ਕਿਉਂ ਆ ਭਲਾ ਕਿ ਪਾਰਟੀ ਜਿਹੜੀ ਹੈ ਉਹ ਬਾਹਰੋਂ ਆਇਆਂ ਦਾ ਸਤਿਕਾਰ ਹੀ ਨਹੀਂ ਕਰਦੀ ਜਮਾਂ ਹੀ?
ਨਹੀਂ, ਕੋਈ ਐਸੀ ਗੱਲ ਨਹੀਂ। ਪਹਿਲੀ ਗੱਲ ਤੇ ਇਹ ਹੈ ਜੀ, ਖੁੰਘ ਕੇ ਨਹੀਂ ਲੈ ਕੇ ਆਉਂਦੇ, ਕੋਈ ਵੀ ਨਹੀਂ ਖੁੰਘ ਕੇ ਲਿਆਂਦਾ, ਨਹੀਂ ਨਾ ਹੀ ਖੁੰਘ ਕੇ ਲਿਆਂਦਾ ਜਿਹੜਾ ਦੂਜੀ ਥਾਂ ਤੇ ਆ ਕੇ ਬੰਦਾ ਉਹ ਲੱਗਦਾ, ਉਹ ਜਿਹੜਾ ਕੋਈ ਪੌਦਾ ਆਪਾਂ ਲਾਉਣੇ ਆ ਤਾਂ ਉਹ ਲੱਗਦਾ ਵੀ ਨਹੀਂ ਤਾਂ ਉਹਨੂੰ ਫਲ ਵੀ ਨਹੀਂ ਇੰਨਾ ਹੁੰਦਾ। ਤਾਂ ਉਹਦੇ 'ਚ ਇਹ ਹੈਗਾ ਕਿ ਜਿਹੜੇ ਵੀ ਭਾਰਤੀ ਜਨਤਾ ਪਾਰਟੀ ਦਾ ਕੰਮਕਾਜ ਦੇਖ ਕੇ, ਦੇਸ਼ ਪ੍ਰਤੀ ਉਹਨਾਂ ਦੀਆਂ ਨੀਤੀਆਂ ਦੇਖ ਕੇ ਜਿਹੜੇ ਲੋਕ ਖੁਦ ਬਖੁਦ ਜਿਹੜੇ ਹੈਗੇ ਉਹ ਖਿੱਚੇ ਆਉਂਦੇ ਨੇ। ਤੁਸੀਂ ਸਰਦਾਰ ਜਗਮੀਤ ਸਿੰਘ ਬਰਾੜ ਹੋਰਾਂ ਦੀ ਗੱਲ ਕੀਤੀ ਆ, ਉਹ ਮੇਰੇ ਸ਼ਹਿਰ ਨਾਲ ਸੰਬੰਧਿਤ ਨੇ, ਮੇਰੇ ਘਰ ਦੇ ਵੀ ਗੁਆਂਢੀ ਆ, ਮੇਰੇ ਖੇਤ ਦੇ ਵੀ ਗੁਆਂਢੀ ਆ, ਔਰ ਚੰਗਾ ਸਾਡਾ ਭਰਾਵਾਂ ਵਾਲਾ ਪਿਆਰ ਆ। ਤਾਂ ਉਹਨਾਂ ਨੇ ਖੁਦ ਵੀ ਆਪਣੀ ਇੱਕ ਮੀਡੀਆ ਚੈਨਲ ਤੇ ਉਹਨਾਂ ਨੇ ਦੱਸਿਆ ਹੈਗਾ, ਮੈਂ 2015 ਤੋਂ ਮੈਂ ਕੋਸ਼ਿਸ਼ ਕਰ ਰਿਹਾ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਵਾਸਤੇ, ਤਾਂ ਹੁਣ ਤੱਕ ਹੁਣ ਜਾ ਕੇ ਮੈਨੂੰ ਮੌਕਾ ਮਿਲਿਆ ਕਿ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ। ਸੋ ਇਸ ਕਰਕੇ ਜਿਹੜਾ ਵੀ ਕੋਈ ਲੀਡਰ ਸਾਡੇ ਕੋਲੇ ਆਉਂਦਾ ਹੈਗਾ, ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਂਦਾ, ਉਹਦਾ ਸਤਿਕਾਰ ਹੁੰਦਾ। ਕੈਪਟਨ ਅਮਰਿੰਦਰ ਸਿੰਘ ਹੋਰੀ ਵੀ ਉਹ ਵੀ ਸਾਡੇ ਵਧੀਆ ਲੀਡਰ ਨੇ, ਉਹਨਾਂ ਦਾ ਪੂਰਾ ਮਾਣ ਸਤਿਕਾਰ ਹੈ। ਤਾਂ ਉਹ ਇਸ ਕਰਕੇ ਕੋਈ ਉਹਨਾਂ ਦੇ ਵਾਪਸ ਜਾਣ ਦੀ ਕੋਈ ਹਜੇ ਚਰਚਾ ਨਹੀਂ ਹੋਈ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਇਹ ਇਹਨਾਂ ਦੀਆਂ ਬਣਾਈਆਂ ਹੋਈਆਂ ਗੱਲਾਂ ਹੀ ਨੇ। ਜੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਕਾਂਗਰਸ ਦੇ ਵਿੱਚ ਕਿੰਨੇ ਮੇਰੇ ਖਿਆਲ ਘੱਟੋ ਘੱਟ ਅੱਧੀ ਦਰਜਨ ਤੋਂ ਵੱਧ ਜਿਹੜੇ ਲੀਡਰ ਜਿਹੜੇ ਹੈਗੇ ਨੇ, ਸ਼ਾਮ ਨੂੰ ਮੁੱਖ ਮੰਤਰੀ ਬਣ ਕੇ ਸੌਂਦੇ ਨੇ ਵੀ ਅਗਲਾ ਮੁੱਖ ਮੰਤਰੀ ਮੈਂ ਹੋਊਂਗਾ। ਸੋ ਇਸ ਕਰਕੇ ਉਹੀ ਅਫਵਾਹਾਂ ਫੈਲਾਈ ਜਾਂਦੇ ਨੇ, ਅਸੀਂ ਉਹਨਾਂ ਨੂੰ welcome ਕਰਦੇ ਹਾਂ ਜੀ, ਉਹ ਆਉਣ ਜੀ। ਬਿਲਕੁਲ ਨਾ ਉਹ ਵਾਪਸ ਜਾਣ ਵਾਲੇ ਹੈਗੇ ਨੇ। ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ ਸਰਦਾਰ ਕੈਪਟਨ ਅਮਰਿੰਦਰ ਸਿੰਘ ਵੀ, ਔਰ ਸਰਦਾਰ ਜਗਮੀਤ ਸਿੰਘ ਬਰਾੜ ਦੇ ਹੋਰਾਂ ਦੇ ਆਉਣ ਨਾਲ, ਚਰਨਜੀਤ ਸਿੰਘ ਬਰਾੜ ਦੇ ਆਉਣ ਨਾਲ, ਸਰਦਾਰ ਓਂਕਾਰ ਸਿੰਘ ਹੋਰਾਂ ਦੇ ਆਉਣ ਨਾਲ, ਤਾਂ ਬੜੇ ਬਹੁਤ ਸਰਦਾਰ ਰਿਪਜੀਤ ਸਿੰਘ ਬਰਾੜ ਉਹਨਾਂ ਦੇ ਆਉਣ ਨਾਲ ਬੜਾ ਬਲ ਮਿਲਿਆ ਹੈਗਾ ਭਾਰਤੀ ਜਨਤਾ ਪਾਰਟੀ ਨੂੰ। ਔਰ ਪੂਰੇ ਜਿਹੜੇ ਵੀ ਲੀਡਰ ਸਾਡੇ ਕੋਲੇ ਆਉਂਦੇ ਨੇ, ਉਹ ਮਤਲਬ ਖਿੱਚ ਕੇ ਨਹੀਂ ਲਿਆਂਦੇ ਜਾਂਦੇ, ਉਹ ਪਾਰਟੀ ਦੀਆਂ ਪਾਲਿਸੀਜ਼ ਦੇਖ ਕੇ, ਉਹਨਾਂ ਦੀਆਂ ਨੀਤੀਆਂ ਨੂੰ ਵੇਖ ਕੇ ਫਿਰ ਉਹ ਆ ਕੇ ਜੁਆਇਨ ਕਰਦੇ ਨੇ।
ਜੀ।
ਤੇ ਇੱਕ ਮੈਂ ਹੋਰ ਲਾਸਟ, ਹਾਂਜੀ
ਇੱਕ ਛੋਟਾ ਜਿਹਾ ਸਵਾਲ ਹੋਰ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇਹ ਵੱਡੇ ਸ਼ਹਿਰਾਂ 'ਚ, ਛੋਟੇ ਸ਼ਹਿਰਾਂ 'ਚ ਜਾਂ ਨੀਮ ਸ਼ਹਿਰੀ ਇਲਾਕਿਆਂ ਦੇ ਵਿੱਚ ਤੇ ਥੋੜਾ ਬਹੁਤਾ ਇਹਨਾਂ ਦਾ ਬੋਲਬਾਲਾ ਦਿਖਾਈ ਦਿੰਦਾ, ਲੇਕਿਨ ਪਿੰਡਾਂ ਦੇ ਵਿੱਚ ਤੇ ਕਿਸਾਨਾਂ ਦੇ ਵਿੱਚ ਅਜੇ ਇਹਨਾਂ ਦੀ ਬਹੁਤੀ ਮੋਮੈਂਟਮ ਨਹੀਂ ਬਣੀ।
ਜੀ,
ਉਧਰਲੇ ਬੰਨੇ ਅਖੀਰੀ ਜਾ ਕੇ ਲੋੜ ਪਏਗੀ ਸ਼੍ਰੋਮਣੀ ਅਕਾਲੀ ਦਲ ਦੀ। ਉਧਰਲੇ ਬੰਨੇ ਜੇਕਰ ਇਹ ਨਹੀਂ ਆਪਸ ਵਿੱਚ ਰਲਦੇ ਤਾਂ ਇੱਕ ਵਾਰੀ ਫੇਰ ਇਹ ਜਿਹੜਾ ਸਰਕਾਰ ਬਣਨ ਤੋਂ ਵਿਰਵੇ ਹੋ ਜਾਣਗੇ?
ਨਹੀਂ, ਮੈਂ ਦੱਸਦਾ ਜੀ, ਉਹਦੇ ਚ ਵੀਰ ਜੀ ਇਹ ਆ ਕਿ ਮੈਂ ਤੁਹਾਨੂੰ ਪਿੰਡਾਂ ਦੀ ਗੱਲ ਦੱਸ ਦੇਣਾ ਬਰੀਫ ਕਰਕੇ, ਕਿਉਂਕਿ ਸਮਾਂ ਤੁਹਾਡੇ ਕੋਲ ਥੋੜਾ। ਉਹਦੇ ਚ ਇਹ ਹੈਗਾ ਕਿ ਮੈਨੂੰ ਇਸ ਵਾਰੀ ਜਿਹੜੀਆਂ ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਇਹਦੇ ਵਿੱਚ ਮੈਨੂੰ ਅਬੋਹਰ ਵਿਧਾਨ ਸਭਾ ਹਲਕੇ ਦਾ ਇੰਚਾਰਜ ਲਾਇਆ ਸੀ ਪਾਰਟੀ ਨੇ। ਤਾਂ ਉੱਥੇ ਸਾਡੇ ਕੋਲੇ ਦੋ ਸੀਗੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ, ਉਹ ਦੋਨੇ ਦੀਆਂ ਦੋਨੇ ਅਸੀਂ ਜਿੱਤੀਆਂ ਹੈਗੀਆਂ। 16 ਜ਼ਿਲ੍ਹਾ ਬਲਾਕ ਸੰਮਤੀ ਦੀਆਂ ਸੀ, ਉਹਨਾਂ ਦੇ ਵਿੱਚੋਂ ਅਸੀਂ 16 ਦੇ ਵਿੱਚੋਂ 8 ਜਿੱਤੀਆਂ, 9ਵੀਂ ਦੇ ਵਿੱਚ ਅਸੀਂ ਬਿਲਕੁਲ ਬਰਾਬਰ ਤੇ ਰਹਿ ਗਏ ਤੇ ਉਹ ਟਾਸ ਤੇ ਫੈਸਲਾ ਹੋਇਆ। ਤਾਂ ਇਸ ਕਰਕੇ ਪਿੰਡਾਂ, ਨਿਰੋਲ ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਔਰ ਲੋਕ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਆਧਾਰ ਬਣਾ ਵਧੀਆ ਬਣ ਰਿਹਾ, ਡੇ ਬਾਏ ਡੇ ਵਧ ਰਿਹਾ ਹੈਗਾ। ਔਰ ਇੱਕ ਮੈਂ ਇੱਥੇ ਕਲੀਅਰ ਕਰ ਦੇਣੀ ਚਾਹੁੰਦਾ ਆਪਣੇ ਸਾਰੇ ਸਰੋਤਿਆਂ ਨੂੰ, ਆਪਣੇ ਚੈਨਲ ਦਿਆਂ ਨੂੰ, radio ਚੈਨਲ ਤਾਂ, ਕਿ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਆ ਕਿ ਕਿਸੇ ਨੂੰ ਵੀ ਜੁਆਇਨ ਕਰਾਉਣ ਵਾਸਤੇ, ਕਿਸੇ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨ ਵਾਸਤੇ ਨਾ ਕਦੇ ਕਿਸੇ ਅਹੁਦੇ ਦੀ ਪੇਸ਼ਕਸ਼ ਕਰਦੀ ਆ, ਨਾ ਕਦੇ ਕਿਸੇ ਪੈਸਾ ਦੇਣ ਦੀ ਪੇਸ਼ਕਸ਼ ਕਰਦੀ ਹੈ।
ਜੀ
ਕਦੇ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ। ਮੈਨੂੰ ਵੀ ਜਿਹੜੇ ਤੁਸੀਂ ਅਹੁਦੇ ਦੱਸਿਆ ਹੈਗਾ, ਸਟੇਟ ਮੀਡੀਆ ਪੈਨਲਿਸਟ ਲਿਆ, BJP ਕਿਸਾਨ ਮੋਰਚੇ ਦਾ ਸਟੇਟ ਜਨਰਲ ਸੈਕਟਰੀ ਲਿਆ ਔਰ ICR ਦਾ ਮੈਂਬਰ ਲਿਆ, ਮੈਂ ਇੱਕ ਵੀ ਅਹੁਦੇ ਦੀ ਡਿਮਾਂਡ ਨਹੀਂ ਕੀਤੀ। ਬਿਨਾਂ ਡਿਮਾਂਡ ਕੀਤੇ ਮੈਨੂੰ ਸਾਰੇ ਅਹੁਦੇ ਜਿਹੜੇ ਮੇਰੇ WhatsApp ਤੇ ਮੇਰੇ ਕੋਲ ਆਰਡਰ ਹੀ ਆਉਂਦੇ ਨੇ ਵੀ ਤੁਹਾਨੂੰ ਆਹ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇਹਨੂੰ ਅਹੁਦੇ ਨਹੀਂ, ਇਹ ਜ਼ਿੰਮੇਵਾਰੀ ਆ ਪਾਰਟੀ ਦੇ ਵਾਸਤੇ, ਅਸੀਂ ਸੇਵਾ ਕਰਾਂਗੇ, ਪਾਰਟੀ ਦੇਸ਼ ਵਾਸਤੇ ਕੰਮ ਕਰਦੀ ਆ, ਤਾਂ ਇਹ ਸਾਡਾ ਦੇਸ਼ ਜਾਏਗਾ ਡੇ ਬਾਏ ਡੇ ਉਹ ਅੱਗੇ ਜਾਏਗਾ। ਤਾਂ ਇਸ ਕਰਕੇ ਜਿਹੜਾ ਦੇਸ਼ ਦੇ ਹਿੱਤਾਂ ਵਾਸਤੇ ਜਿਹੜੀ ਭਾਰਤੀ ਜਨਤਾ ਪਾਰਟੀ, ਔਰ ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਕਿ ਪੰਜਾਬ ਦੇ ਵਿੱਚ ਜੇ ਜੋ ਹੁਣ ਮਾਹੌਲ ਚੱਲ ਰਿਹਾ ਹੈਗਾ, ਪੰਜਾਬ ਦੇ ਲੋਕ ਇਸ ਗੱਲ ਵਾਸਤੇ ਹੁਣ ਸੋਚਣ ਲੱਗੇ ਨੇ ਕਿ ਵਾਕਈ ਜਿਹੜੇ ਹੈਗੇ ਆ, ਅਸੀਂ ਇਹਨਾਂ ਨੂੰ ਬਦਲਾਅ ਲੈ ਕੇ ਆਂਦਾ ਸੀ ਦੂਜੀਆਂ ਪਾਰਟੀਆਂ ਨੂੰ ਪਾਸੇ ਕਰਕੇ, ਇਹਨਾਂ ਨੇ ਜੋ ਮਾਹੌਲ ਕਰਤਾ ਹੈਗਾ, ਇਸ ਤੋਂ ਤਾਂ ਇਹ ਹੈਗਾ ਕਿ ਇਸ ਵਾਰੀ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇ ਕੇ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਉਹ ਪੰਜਾਬ ਦੇ ਵਿੱਚ ਬਣਾਈਏ, ਜੋ ਕਿ ਦੇਸ਼ ਦੇ ਵਿੱਚ ਹਿੱਤ ਵਿੱਚ ਹੋਏਗੀ ਔਰ ਪੰਜਾਬ ਦੇ ਹਿੱਤ ਵਿੱਚ ਹੋਏਗੀ ਔਰ ਕਿਸਾਨ ਦੇ, ਵਪਾਰੀ ਦੇ, ਸਟੂਡੈਂਟਸ ਦੇ, EMPLOYEES ਦੇ ਜਿਹੜੇ ਹੱਕ ਦੇ ਵਿੱਚ ਇਹ ਜਾਏਗੀ ਗੱਲ।
ਜੀ ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ।
ਜੀ ਵੀਰ ਜੀ,
ਤੁਸੀਂ ਪਹਿਲੀ ਵਾਰ ਪ੍ਰੋਗਰਾਮ 'ਚ ਆਏ ਹੋ, ਲੇਕਿਨ ਤੁਸੀਂ ਅਕਸਰ ਭਾਰਤੀ ਜਨਤਾ ਪਾਰਟੀ ਦੇ ਮੀਡੀਆ ਪੈਨਲ 'ਚ ਹੋਣ ਕਰਕੇ ਇਹਨਾਂ ਇਸ਼ੂਜ਼ ਬਾਰੇ ਹਮੇਸ਼ਾ ਤੁਹਾਨੂੰ ਜਾਣਕਾਰੀ ਹੁੰਦੀ ਹੈ।
thank you ਬਾਈ ਜੀ,
ਤੁਹਾਨੂੰ ਅਗਾਂਹ ਨੂੰ ਵੀ ਅਸੀਂ ਸੰਪਰਕ ਕਰਦੇ ਰਹਾਂਗੇ। ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ।
thank you ਬਾਈ ਜੀ, Thank you ਵੀਰ ਜੀ, thank you so much.